ਹਾਂਜੀ ਭਾਈ ਅੱਜ ਪੂਰੇ ਜਿਹੜਾ ਕੀ ਮੁਝਾ ਕਰਿਆ ਜਾ ਰਿਹਾ ਸੰਘਰਸ਼ ਤੁਹਾਡੇ ਵੱਲੋਂ ਕੀ ਰੀਜ਼ਨ ਹੈ ਜਿਹੜਾ ਕਿ ਸੀਮਾ ਸ਼ਰਮਾ ਦੇ ਘਰ ਅੱਜ ਦੇਖਿਆ ਜਾ ਰਿਹਾ ਕੂੜਾ ਸੁੱਟਿਆ ਕੀਤਾ ਗਿਆ ਦੇਖੋ ਅੱਜ ਜਿਹੜਾ ਸੀਮਾ ਸ਼ਰਮਾ ਜਿਹੜੀ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈ ਜਿਹੜਾ ਹਿਮਾਚਲ ਦਾ 15 ਦੇ ਵਿੱਚ ਇਹਨਾਂ ਟੈਂਡਰ ਲਿੱਤਾ ਸੀਗਾ ਪਰ ਮੈਕਨੇ ਦਿੱਤਾ ਸੀ ਔਰ ਸਾਡੇ ਹਿਮਾਚਲ ਦੇ 15 ਦੇ ਲੈ ਕੇ ਜੂਨ 2018 ਤੱਕ ਦਾ ਜਿਹੜਾ ਟੈਂਡਰ ਹੈ ਉਹਨਾਂ ਕੋਲ ਰਿਹਾ ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਸ ਤਿਕਨਾਲ ਆਪਣੀ ਡੀਸੀ ਦੇ ਸਾਥੇ ਜੀ ਦੋ ਵਾਰੀ ਵਾਧੀਆਂ ਨੇ ਆਜ ਤੱਕ ਜਿਹੜਾ ਉਹਨਾਂ ਦਾ ਜੀ ਕੀ ਬਚ ਮੰ ਘੱਟੋ ਘੱਟ ਵੀ ਜਿਹੜਾ ਇਹ ਪੇ ਲੱਖਾਂ ਕਰੋੜਾਂ ਰੁਪਏ ਜਿਹੜਾ ਇਹ ਪੇ ਸਾਡਾ ਪਟਿਆਲੇ ਦਾ ਹੋਣ ਲਈ ਸਮੂਮ ਲਾਲਵਾ ਜੀ ਜਿਹੜੇ ਮੱਜੀ ਕੈਡਰ ਦੇ ਮਲਾਕ ਹੋਣ ਚ ਸਪਾਇਸ ਇੰਸਿਨਰਮਨ ਮੰਨਲੀ ਬਿਲਡ ਅਪ ਇਹ ਚੱਕੀ ਵਟਸਐਪ ਵਾਲੇ ਕਾਫੀ ਜਿਹੜੀ ਕੈਟਾਗਰੀ ਆ ਨੇ ਸਾਡੇ ਦੂਸਰੀ ਜਿਹੜੀ ਗੱਲ ਕਰ ਰਹੇ ਸੀ ਸਾਡੇ ਜਿਹੜੇ ਮੁਲਾਜ਼ਮਾ ਦੇ ਜਿਹੜੀ ਮੰਗਾ ਨੇ ਸਰ ਕੋਈ ਪ੍ਰੋਮੋਸ਼ਨ ਦਾ ਕੰਮ ਹੈ ਸਾਡੇ ਬਾਬਾ ਸਾਹਿਬ ਦਾ ਸਟੈਚੂ ਦਾ ਕੰਮ ਹੈ ਤੁਹਾਨੂੰ ਇਹ ਵੀ ਦੱਸਣਾ ਚਾਹਣਾ 7 ਮਾਰਚ 2024 ਦੇ ਵਿੱਚ ਉਹਦਾ ਟੈਂਡਰ ਹੋ ਚੁੱਕਾ 49 ਲੱਖ 95 ਹਜ਼ਾਰ ਦਾ ਵਰਕ ਆਰਡਰ ਦੇਤਾ ਐਸਟੀਮੇਟ ਹੋ ਗਿਆ ਠੇਕੇਦਾਰ ਆ ਗਿਆ ਕੰਮ ਸ਼ੁਰੂ ਕਰ ਲਿਆ ਹਾਂ ਵੀ ਕੰਮ ਸ਼ੁਰੂ ਹੋ ਗਿਆ ਅੱਤ ਤੱਕ ਫਿਰ ਉਹ ਵਿਚ ਵਿਚਾਲੇ ਫਿਰ ਜਾਂਦਾ ਇੱਕ ਸਾਲ ਹੋ ਗਿਆ ਉਹ ਦੁਨੀਆਵਾਰ ਕੋਣ ਆ ਕੱਲ ਨੂੰ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਿਆ ਕੱਲ ਨੂੰ ਕੋਈ ਐਸੀ ਮਿਸ ਹੈਪਣੀ ਹੁੰਦੀ ਹੈ ਉਹ ਤਾਂ ਕੁੰਟਵੇਂ ਪ੍ਰਸ਼ਾਸਨ ਹੈ ਲੋਗਾਂ ਦੀ ਦੁਨੀਆਵਾਰੀ ਪ੍ਰਸ਼ਾਸਨ ਨਾ ਕੋਈ ਇੱਥੇ ਕੈਮਰਾ ਨਾ ਉਸ ਕਿਉਂਕਿ ਉਹ ਸ੍ਰੀਦਾਨ ਚੇਤਨ ਨਹੀਂ ਭਾਰਦਾ ਉਹ ਤਾਂ ਫਿਰ ਇੱਕ ਇੱਕ ਨਿੱਜੀ ਜਿਹਾ ਕੁਐਸਚਨ ਹੀ ਸਮਝ ਲੋ ਜੀ ਜਿਵੇਂ ਕਿ ਤਨਖਾਵਾਂ ਨੂੰ ਲੈ ਕੇ ਗੱਲ ਕਰੀਏ ਕੱਚੇ ਮਲਾਜ਼ਮਾਂ ਦੀ ਦੇਖਿਆ ਜਾ ਰਿਹਾ ਜ਼ੀਰੋ ਗਰਾਊਂਡ ਤੇ ਕੰਮ ਵੀ ਕਰਦੇ ਨੇ ਬਟ ਜਿੰਨੀ ਕਿ ਇਹ ਤਨਖਾਵਾਂ ਡਿਜ਼ਰਵ ਕਰਦੇ ਨੇ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਮਿਲਦੀਆਂ ਨੇ ਮੈਂ ਦੱਸ ਦਿੰਦਾ ਚੱਲਾਂ ਇਸ ਤੇ ਵੀਰ ਜੀ ਦੇਖੋ ਅੱਜ ਇਹ ਗੱਲ ਕਰ ਲੈਣੇ ਆਪਾਂ ਹਰਿਆਣੇ ਦੀ ਉਹਨਾਂ ਦੀ ਚੱਕਰ ਮੇਰੇ ਕੋਲ ਲੈਟਰ ਪਿਆਰ ਜਾਣੇਗਾ 24 ਸਾਲਾਂ ਤਨਖਾਹ ਦਾ ਵੀ ਜੀ ਸੀ ਡੇਟ ਗੱਲ ਕਰ ਲੈਣੇ ਆਪਾਂ ਚੰਡੀਗੜ੍ਹ ਯੂਡੀ ਦੀ ਉਹਨਾਂ ਦੇ ਲੈਟਰ ਪਿਆ ਮੇਰੇ ਕੋਲ ਉਹਨਾਂ ਦੀ ਜਿਹੜੀ ਤਨਖਾਹ ਨੇ ਉਹ ਕਰੀਬ 23-24 ਹਜ਼ਾਰ ਪਈ ਉਹਨਾਂ ਦੀ ਤਨਖਾਹ ਦੇਖੋ ਪੂਰੇ ਹਿੰਦੁਸਤਾਨ ਦੀ ਗੱਲ ਕਰਨੇ ਸਭ ਤੋਂ ਜ਼ਿਆਦਾ ਸਰੀਆ ਦਿੱਲੀ ਸਰਕਾਰ ਦੀ ਦੂਸਰੇ ਨੰਬਰ ਤੇ ਪੰਜਾਬ ਸਰਗਰਮਟ ਆਉਂਦੀ ਹੈ ਅੱਜ ਹਰਿਆਣਾ ਵੀ ਸਾਡੇ ਤੋਂ ਅੱਗੇ ਆ ਯੇ ਯੂਪੀ ਵੀ ਅੱਗੇ ਆ ਗਏ ਸੰਦੀਗੜ ਵੀ ਆ ਗਿਆ ਸਾਡੇ ਨਾਲ ਇਹਨਾਂ ਦਾ ਬੜਾ ਵਿਤਕਰਾ ਕੀ ਵਿਤਕਰਾ ਇਹ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਦੇਖੋ ਸਰਕਾਰ ਕਿੰਨੇ ਸਾਡੇ ਨਾਲ ਕੌਣ ਸਿਆ ਬਣਾ ਰਹੀਆਂ ਨੇ ਚੱਲ ਰਹੀਆਂ ਨੇ ਸਾਡੀ ਉਹ ਪਿਛਲੀ ਵਾਰ 381 ਰੁਪਏ ਉਹਨੇ 23 ਚਾਰ ਨੂੰ 23 ਚਾਰ ਜਿਹੜਾ ਪਿਛੀ ਨੂੰ ਲੈ ਕੇ ਜਾਰੀ ਕੀਤਾ ਕਿਤ ਬਾ ਗੱਲੋ ਸਿੱਧਾ ਸੋਮਨੋ 1381 ਰੁਪਏ ਦੇ ਕੀ ਕਰੂਗਾ ਉਸ ਤੋਂ ਪਹਿਲੇ ਜਿਹੜੀ ਸਤੰਬਰ ਤੇ ਜਾਰੀ ਹੋਈ ਹੈ ਉਹਨਾਂ ਦੀ ਝੋਟ ਮੇਤਨ ਖ ਵਧਾਈ ਹੈ ਕੀ ਖਾਊਗਾ ਜੀ ਕਿਨ ਮੇ ਕੀ ਬਚਾ ਪੜਾਵਾ ਉਸ ਤੋਂ ਪਹਿਲੇ ਜਿਹੜਾ ਲੈਟਰ ਜਾਰੀ ਕਰਾਇਆ ਜੁਲਾਈ ਚ ਉਹਨਾਂ ਨੂੰ 96 ਪੇ ਵਧਾਈ ਹੈ ਕਿੰਨਾ ਵੱਡਾ ਸੋਸ਼ਲ ਮੈਂ ਤੁਹਾਨੂੰ ਮੈਂ ਦੱਸਣਾ ਚਾਹਣਾ ਦੇਖੋ ਸਮੁੱਚੀ ਸਾਡੀ ਲੀਡਰਸ਼ਿਪ ਗਰੀਆ ਸਾਡੇ ਜਿਹੜਾ ਸੋਸ਼ਲ ਸਾਡੇ ਸਮਾਜ ਦਾ ਸਾਡੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਰੋਲ ਜਿਹੜਾ ਸਰਕਾਰਾਂ ਦਾ ਉਹ ਕਿਉਂ ਜਿਹੜੀ ਸਪੇਸ 6 2021 ਨੂੰ ਸਰਕਾਰ ਨੇ ਜੋ ਪਾਲਿਸੀ ਬਣਾਈ ਸੀਗੀ ਅਸੀਂ ਡਿਮਾਂਡ ਰੱਖੀ ਸੀ ਕਿ ਵੀ ਇਹਨਾਂ ਨੂੰ ਪੱਕਾ ਕੀਤਾ ਜਾਵੇ ਪਰ ਸਾਡੇ ਉੱਪਰ ਰੋਸਟ ਲਾਗੂ ਹੋ ਰਿਹਾ ਹੈ ਰੋਸਟ ਲਾਗੂ ਕਰਤਾ ਜੀ ਸਾਡੇ ਉੱਪਰ ਨਵੇਂ ਸਿਰੇ ਤੋਂ ਪਰਤੀ ਕੀਤੀ ਗਈ ਫਿਰ ਸਰਕਾਰ ਨੇ ਹੁਣ ਲੇਟੈਸਟ ਲੈਟਰ ਜਾਰੀ ਕਰਤਾ 16 5 2024 ਨੂੰ ਉਹ ਲੈਟਰ ਜਾਰੀ ਕਰਤਾ ਵੀ ਜਿਹੜਾ ਬੰਦਾ ਕੰਟਰੈਕਟ ਤੇ 10 ਸਾਲ ਹੋ ਚੁੱਕੇ ਨੇ 10 ਸਾਲ ਹੋ ਚੁੱਕੇ ਨੇ ਉਹ ਕੰਟਰੈਕਟ ਤਾਂ ਕੀਤਾ ਜਾਊਗਾ ਨਾ ਸੋਰੀ ਪੱਕਾ ਕੀਤਾ ਜਾਊਗਾ ਸੋ ਮੈਂ ਇਹ ਪਰਾ ਬੈਠਾ ਸਾਡਾ ਮੰਨ ਲਓ ਇਹ ਪਰਾ ਅੱਜ ਇਹ 45 ਪਲੱਸ ਹੈ ਜਦੋਂ 10 ਸਾਲ ਬਾਅਦ ਇਹਨਾਂ ਭਰਾਵਾਂ ਦੀ ਜਿਹੜੀ ਉਮਰ ਹੈ ਕਿੰਨੀ ਹੋ ਗਿਆ ਮੰਨ ਲਓ ਪੰਨ ਤਾਲੀ ਦਾ ਪੁੱਤ ਜਿਹਾ ਸਾਲ ਦਾ ਹੋਊਗੇ ਤੇ 3 ਸਾਲ ਪ੍ਰੋਵੀਜ਼ਨ ਪੀਰ ਹੋਊਗਾ 21 ਬੱਚੇ ਪੜਾਣਗੇ 21 ਲਿਖਾਣਗੇ 21 ਖਾਣਗੇ ਨੀਂਲ ਜੀ ਕੱਲ ਵੀ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਮੁਲਾਜ਼ਮਾਂ ਵੱਲੋਂ ਆਤਮਦਾਦੀ ਕੋਸ਼ਿਸ਼ ਕੀਤੀ ਗਈ ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਕੀ ਲੱਗਦਾ ਹੱਲ ਕਿੱਥੋਂ ਨਿਕਲਗਾ ਠਲ ਕਿੱਥੋਂ ਪਾਈ ਜਾਏਗੀ ਹਣੀ ਚੇ ਜੀ ਸਭ ਤੋਂ ਜਿਹੜਾ ਹੱਲ ਹੈ ਸਰਕਾਰ ਸਾਡੇ ਨਾਲ ਟੇਬਲ 'ਤੇ ਆ ਕੇ ਸਤ ਵੱਡਾ ਜਿਹੜਾ ਰੋਲ ਹੈ ਮੇਰ ਸਾਹਿਬ ਕੋਲ ਵੀ ਨਹੀਂ ਹੈਗਾ ਜੇਕਰ ਮੈਂ ਕਹਾਂ ਵੀ ਮੇਰ ਸਾਹਿਬ ਕੋਲ ਹੈ ਨਹੀਂ ਸਾਡੇ ਨਾਲ ਜਿਹੜੀ ਤਿੰਨ ਮੈਂਬਰ ਦੀ ਕਮੇਟੀ ਜਿਹੜੀ ਸਾਡੇ ਪੰਜਾਬ ਦੀ ਬਣੀ ਹੈ ਅਮਨ ਅਰੋੜਾ ਜੀ ਵਿੱਤ ਮੰਤਰੀ ਹਰਪਾਲ ਛਿਮਾਦੀ ਕੁਲੀ ਢਾਲੀਵਾਲ ਦੀ ਉਜਲੀ ਮੈਡੀਕਲ ਸੈਸ਼ਨਾਂ ਮੀਟਿੰਗ ਕਰੇ ਅਬਿਚੂਨਾ ਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ ਵਿਚ ਬੈਟਰ ਫਿਰ ਅਸੀਂ ਦਿਸੰਗ ਸਾਡੀ ਜੀ ਅਗਰ ਉੱਥੇ ਸਾਡੀ ਮੰਗ ਨਾ ਮੰਨੀ ਗਿਆ ਤਾਂ ਕਰੇ ਹੁਣ ਜਿਹੜਾ ਤੁਹਾਨੂੰ ਦੱਸਣਾ ਚਾਹਣਾ ਵੀ ਜੂਨ ਸੋਰੀ ਜਨਵਰੀ 2026 ਦੇ ਵਿੱਚ ਸਾਡਾ ਪੂਰੇ ਪੰਜਾਬ 'ਚ ਪੂਰੇ ਪੰਜਾਬ 'ਚ ਸਾਡੇ ਨਗਰਪਾਲਿਕਾ ਨਗਰ ਪੰਚਾਇਤਾਂ ਨਗਰ ਨਿਮਾ ਬੰਦ ਹੋਣਗੇ ਠੀਕ ਹੈ